ਇਕੱਲੇ ਖੇਲ ਰਹੇ ਨੇ। ਜਲਦੀ ਆ। ਹੈਲੋ ਕਹਿ, ਹੈਲੋ, ਇੱਧਰ ਇੱਧਰ ਕੈਮਰੇ। Hello, welcome to my vlog. ਫੇਰ ਇੱਕ ਨਵਾਂ ਦਿਨ, ਨਵਾਂ ਟ੍ਰਿਪ। ਕਿੰਨੇ ਦਿਨ ਦਾ ਸੋਚ ਰਿਹਾ ਸੀ ਹੁਣ ਅਗਲਾ ਵਲੌਗ ਕੀ ਬਣਾਇਆ ਜਾਵੇ, ਤੇ ਫਾਈਨਲੀ ਡਿਸੀਜਨ ਲੈ ਲਿੱਤਾ ਗਿਆ ਹੈ ਤੇ ਘੁੰਮਣ ਚੱਲੇ ਆ। ਇੱਕ ਕੈਂਪਿੰਗ ਸਾਈਟ ਹੈ ਇੱਥੇ ਨੇੜੇ ਹੀ, ਦਸ ਮਿੰਟ ਦੀ ਡਰਾਈਵ ਹੈ ਸਾਰੀ, ਜ਼ਿਆਦਾ ਨਹੀਂ, ਤੇ ਉਹੀ ਪੱਚੀ ਤੀਹ ਕਿਲੋਮੀਟਰ ਆ, ਤੇ ਟਾਈਮ ਤਾਂ ਥੋੜਾ ਹੀ ਲੱਗਦਾ ਇੱਥੇ, ਤੁਹਾਨੂੰ ਪਤਾ ਹੀ ਹੈ, ਜ਼ਿਆਦਾ ਕਿਲੋਮੀਟਰ ਹੋਣ। ਕੈਂਪਿੰਗ ਸਾਈਟ ਹੈ, ਰਿਵਰ ਲੰਘਦੀ ਕੋਲੋਂ, ਵਾਹਵਾ ਹੀ ਸੋਹਣੀ ਹੈ। ਫਿਲਹਾਲ ਟਿਮ ਤੇ ਆਏ ਆ, ਮੈਂ ਕੁਝ ਚੱਕ ਲਈਏ ਨਾਲ ਖਾਣ ਪੀਣ ਨੂੰ। ਭਰਾ ਹੁਣੀ ਗਏ ਆ ਸ਼ੋਪਰਸ, ਉਹਦੇ ਮੱਛਰ ਬਹੁਤ ਨੇ, ਉਹ ਸਪਰੇਅ ਲੈਣ ਗਏ ਆ ਮੱਛਰ ਵਾਲੀ, ਤੇ ਮੈਂ ਆਇਆ ਟਿਮ ਤੇ ਡਰਾਈਵ ਥਰੂ ਤੇ ਕੁਝ ਲੈਣੇ ਆ ਖਾਣ ਨੂੰ, ਤੇ ਫਿਰ ਤੁਹਾਨੂੰ ਮਿਲਦੇ ਆ ਰਸਤੇ 'ਚ ਤੇ ਉੱਥੇ ਜਾ ਕੇ। Steep tea. Thank you. Yep. Coffee ਆ ਗਈ ਹੈ, ਇੱਕ ਬਲੈਕ ਕਾਫੀ ਤੇ ਭਰਾ ਲਈ ਸਟੀਪ ਟੀ ਰੈਗੂਲਰ। ਮੈਂ ਇਕੱਲੀ ਬਲੈਕ ਕਾਫੀ ਪੀਣਾ, ਬਾਕੀ ਨਾਲ ਹੋਰ ਇੱਕ ਦੋ ਚੀਜ਼ਾਂ ਕਰਾਈਆਂ। ਪੀਜ਼ਾ ਬ੍ਰੈਡ ਆਇਆ ਇਹਨਾਂ ਦੇ ਇੱਕ ਨਵਾਂ, ਨਵਾਂ ਤਾਂ ਨਹੀਂ, ਕਾਫੀ ਟਾਈਮ ਹੋ ਗਿਆ। ਫਲੈਟ ਬ੍ਰੈਡ ਇੱਕ ਚਿਕਨ ਵਾਲਾ ਹੁੰਦਾ ਤੇ ਇੱਕ ਚੀਜ਼ ਵਾਲਾ, ਤੇ ਵੈਜੀਟੇਰੀਅਨ ਬੰਦੇ ਫਿਰ ਤੁਹਾਨੂੰ ਪਤਾ ਚੀਜ਼ ਵਾਲਾ ਖਾਣਾ ਪਸੰਦ ਕਰਦੇ ਨੇ। ਬਾਕੀ ਟਾਈਮ ਲੱਗੂ, ਦਿਖਾਣੇ ਤੁਹਾਨੂੰ, ਕੋਈ ਨਹੀਂ। ਚੀਜ਼ ਇਦਾਂ ਦਾ ਹੁੰਦਾ ਟਿਮ ਹੋਰਟਨ ਦਾ ਪੀਜ਼ਾ। ਇੰਡੀਆ ਦਾ ਤਾਂ ਪਤਾ ਨਹੀਂ ਮੈਨੂੰ, ਉੱਥੇ ਉੱਥੇ ਵੀ ਹੋਣੇ ਵਾਹਵਾ ਤਰੀਕੇ ਦੇ। ਆਹ ਇੱਥੇ ਦਾ ਇੱਕ ਚਿਕਨ ਵਾਲਾ ਹੁੰਦਾ ਤੇ ਚੀਜ਼ ਵਾਲਾ ਹੁੰਦਾ। ਆਪਣੀ ਬਲੈਕ ਕਾਫੀ ਮੀਡੀਅਮ ਸਾਈਜ਼। ਹੁਣ ਮਾੜਾ ਜਿਹਾ ਗੱਡੀ ਚਲਾਉਣ ਤੇ ਧਿਆਨ ਦੇਵਾਂ, ਸ਼ਹਿਰ 'ਚ ਪੁਲਿਸ ਪੁਲਿਸ ਹੁੰਦੀ ਹੈ, ਸੋ ਬਾਅਦ 'ਚ ਹੀ ਬਣਾਉਂਦੇ ਵੀਡੀਓ ਉੱਥੇ ਜਾ ਕੇ।
ਗੱਡੀ 'ਚ ਬਹਿ ਜਾਓ, ਗੱਡੀ 'ਚ ਬਹਿ ਜਾ। ਉਹ ਮਾਮਾ ਖੜਾ ਉੱਥੇ ਬੋਲ। ਗੱਡੀ 'ਚ ਮੈਨੂੰ ਕਿਹਾ ਭਰਾਵਾ, ਥੱਲੇ ਕਿਤੇ ਹੋਰੇ ਜਗ੍ਹਾ ਖੜ ਗਏ। ਇਹ ਵਿਚਾਰਿਆਂ ਨੂੰ ਪਤਾ ਨਹੀਂ ਹੈਗਾ ਕਾਫੀ। ਹਾਂ, ਨਹੀਂ ਨਹੀਂ, ਨੇੜੇ ਹੀ ਹੈ ਵੈਸੇ ਤਾਂ, ਤਰ- ਤਰ- ਤਰਾਈ ਜੀ ਉਤਰਨੀ ਹੈ। ਪੁੱਜ ਗਏ ਜਗ੍ਹਾ ਤੇ, ਪਰ ਹੁਣ ਬਹਿ ਜਾਣ। ਅਮੀਕ ਆ ਜਾ, ਆ ਜਾ, ਬਹਿ ਜਾ। ਅਮੀਕ, ਅਮੀਕ ਮਿਲਦੇ, ਅਮੀਕ ਨੂੰ ਮਿਲਦੇ। ਅਮੀਕੋ ਆ, ਜਲਦੀ ਆ। ਹੈਲੋ ਕਹਿ, ਹੈਲੋ। ਇੱਧਰ, ਇੱਧਰ ਕੈਮਰੇ 'ਚ, ਇੱਧਰ।
ਹੈਲੋ।
ਮੜਿਆ ਹੈਗਾ ਨਾ ਇੱਥੇ ਥੱਲੇ ਨੂੰ ਉਤਰਾਈ ਜੀ ਆ, ਫਿਰ ਐਵੇਂ ਮੈਂ ਕਿਹਾ ਤੁਰ ਕੇ ਕਾਹਨੂੰ।
ਹੁਣ ਮੈਨੂੰ ਨਹੀਂ ਪੀਣ ਦੇਣਾ।
ਆ ਇੱਧਰ ਨੂੰ ਰਸਤਾ ਹੈਗਾ, ਇੱਧਰ ਦਾ ਰਸਤਾ। ਅਸੀਂ ਆਪਣੇ ਕੈਮਰਾਮੈਨ ਨੂੰ ਲੈ ਕੇ ਪਹੁੰਚ ਚੁੱਕੇ ਆ ਡੈਸਟੀਨੇਸ਼ਨ ਤੇ। ਨਾਲ ਉਹ ਇੱਧਰ ਨਹਿਰ ਲੰਘਦੀ ਸਾਫ਼ ਪਾਣੀ ਵਾਲੀ, ਵਧੀਆ ਐਨ। ਕੱਚੀਆਂ ਨਹਿਰਾਂ ਪੱਕੀਆਂ ਨਹੀਂ ਕੀਤੀਆਂ ਨਾਲੇ ਇੱਥੇ ਦੀ ਸਰਕਾਰ ਨੇ। ਇੱਦਾਂ ਟੇਬਲ ਲਾਏ ਹੋਏ ਇਹਨਾਂ ਨੇ। ਬਹੁਤ ਸਪੋਟ ਹੈ, ਤੀਹ ਪੈਂਤੀ ਸਪੋਟ ਨੇ ਅਲੱਗ-ਅਲੱਗ। ਅੱਗ ਬਾਲ ਕੇ ਬਹਿਣ ਨੂੰ ਕੈਂਪਿੰਗ ਸਪੋਟ ਨੇ। ਵੀਹ ਡਾਲਰ ਪੇ ਕਰਨੇ ਪੈਂਦੇ ਪਰ ਨਾਈਟ ਦੇ, ਆਨਲਾਈਨ ਰਜਿਸਟਰ ਕਰਨਾ ਪੈਂਦਾ। ਫਿਰ ਇੱਥੇ ਕੈਂਪ ਟੈਂਟ ਲਾ ਸਕਦੇ ਆਰਾਮ ਨਾਲ। ਟੇਬਲ ਹੈਗਾ ਬਹਿ ਕੇ ਖਾਣ ਨੂੰ, ਬਾਰਬੀਕਿਊ ਲਾਉਣ ਨੂੰ, ਸਾਰਾ ਕੁਝ। ਬਾਕੀ ਪੂਰਾ ਤੁਹਾਨੂੰ ਬਾਅਦ ਚ ਘੁੰਮ ਕੇ ਦਿਖਾਣਾ। ਕੌਫੀ ਕੂਫੀ ਪੀ ਲਈ। ਉਹ ਜਦੋਂ ਬਾਸਕਟਬਾਲ ਖੇਲਣ ਲੱਗੇ ਹੋ, ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਉਣਾ ਮਾੜਾ ਤੁਰ ਕੇ ਇੱਧਰ ਤੱਕ। ਰੀਵਰ, ਦੁਨੀਆ ਦੀ ਸਭ ਤੋਂ ਡੂੰਘੀ ਤੇ ਵੱਡੀ ਰੀਵਰ। ਨਾਮ ਨਹੀਂ ਮੈਨੂੰ ਪਤਾ ਇਹਦਾ, ਮੈਂ ਨਾ ਸਰਚ ਕਰਕੇ ਨਹੀਂ ਆਉਂਦਾ ਜਗ੍ਹਾ ਤੇ ਜੇ ਕੋਈ ਆਉਂਦਾ, ਕਿਉਂਕਿ ਮੈਨੂੰ ਆਪ ਨੂੰ ਪਤਾ ਨਹੀਂ ਹੁੰਦੀ। ਮੈਂ ਹਰੇਕ ਜਗ੍ਹਾ ਹੈ ਜਿੱਥੇ ਜਿੱਥੇ ਕੈਂਪਿੰਗ ਸਪੋਟ ਏਦਾਂ ਟੇਬਲ ਲੱਗੇ ਹੋਵੇ ਨਾਲ ਨਾਲ, ਚੱਕਦਾ ਨਹੀਂ ਹੁਣ ਟੈਂਟ ਲਾਉਣ ਨੂੰ। ਉਹ ਵੀ ਹੁਣ ਛੇਤੀ ਵੀਡੀਓ ਬਣਾਉਂਗਾ ਮੈਂ, ਸ਼ਾਇਦ ਹਫਤੇ ਤੱਕ ਦੇਖਦਾ, ਤੇ ਫਿਰ ਕੈਂਪਿੰਗ ਕਰਨੀ ਹੈ। ਅੱਗੇ ਜਾ ਕੇ ਆਉਂਦੇ ਆਪਾਂ। ਕੋਈ ਭਾਲੂ ਨਹੀਂ, ਕੋਈ ਜਾਨਵਰ ਨਹੀਂ, ਕੋਈ ਨਹੀਂ ਦਿਸ ਰਿਹਾ ਇੱਥੇ। ਵਿੱਚ ਮੈਂ ਟਿਊਨ ਵੀ ਲਾ ਦਿੰਦਾ। ਇੱਦਾਂ ਨੰਬਰ ਲੱਗੇ ਹੋਏ, ਛੇਵਾਂ ਨੰਬਰ, ਛੇਵਾਂ ਸਪੋਟ ਮਤਲਬ ਕੈਂਪਿੰਗ ਦਾ। ਇੱਦਾਂ ਛੇ, ਅੱਗੇ ਸੱਤ ਹੋਊਗਾ ਫਿਰ। ਹੂੰ ਆਹ ਸੱਤ, ਉਧਰ ਅੱਠ, ਇੱਦਾਂ ਉਧਰ ਨੂੰ ਤੀਹ ਬੱਤੀ ਆ ਉਧਰ ਨੂੰ ਵੀ। ਮੇਨ ਬੰਦਾ ਮਿਸਿੰਗ ਹੋ ਗਿਆ ਸੀ। ਕਿੱਥੇ ਸੀ ਤੂੰ?
ਉੱਥੋਂ ਗੱਡੀ ਲੈ ਕੇ ਆਉਣੀ, ਉੱਥੋਂ ਗੱਡੀ ਉਤਰ ਜਾਂਦੀ ਹੈ ਤੇ ਇੱਥੋਂ ਘੁੰਮ ਜਾਂਦਾ। ਸੱਤ ਅੱਠ ਨੌ ਦਸ ਗਿਆਰਾਂ ਇੱਧਰ ਹੈ ਸਪੋਟ, ਬਾਕੀ ਸਾਰੇ ਉਹ ਪਰੇ ਜਾ ਕੇ ਤੀਹ ਬੱਤੀ ਸਪੋਟ ਉੱਧਰ ਹੈ। ਇੱਥੋਂ ਨਹਿ- ਨਹਿਰ ਨਾਲ ਨਾਲ ਘੁੰਮਦੀ ਜਮਾਂ ਹੀ, ਇਹਨਾਂ ਨੇ ਨਹਿਰ ਦੇ ਨਾਲ ਨਾਲ ਬਣਾਇਆ ਇਹਨਾਂ ਨੇ। ਬਹੁਤ ਸੋਹਣੀ ਜਗ੍ਹਾ, ਜਮਾਂ ਹੀ ਸ਼ਾਂਤੀ ਜਿਹੀ। ਕੈਂਪਿੰਗ ਮੈਂ ਥੋੜੇ ਦਿਨ ਚ ਹੀ ਕਰਨੀ ਆ, ਪੱਕੀ ਗੱਲ ਆ। ਵਾਸ਼ਰੂਮ ਬਣਾਇਆ ਹੋਵੇ ਉੱਥੇ ਵੀ ਇੱਕ, ਇੱਕ ਉਹ ਪਰੇ ਵੀ ਸੀ ਯੂਜ਼ ਕਰਨ ਨੂੰ। ਤੇ ਆ ਏਦਾਂ ਇੱਥੋਂ ਨਹਿਰ ਘੁੰਮ ਜਾਂਦੀ ਉਧਰੋਂ। ਬੰਦਾ ਤਾਂ ਹੁਣ ਆਇਆ, ਇਹ ਬੰਦਾ ਇੱਕ ਹੋਰ ਮਿਸਿੰਗ ਸੀ ਵਿੱਚ। ਅਮੀਕ, ਬਾਸਕਟਬਾਲ ਖੇਲ ਲੋ। ਲੋਕੀ ਕੈਂਪਿੰਗ ਕਰਨ ਆਉਂਦੇ ਇੱਥੇ, ਬੋਲ ਚੱਕ ਕੇ ਹਰੇਕ ਜਗ੍ਹਾ ਹੀ ਨਾਲ। ਲੇਕ ਤੇ ਜਾਓ ਬੋਲ ਲੈ ਕੇ, ਕੈਂਪਿੰਗ ਕਰਨਾ ਉਹ ਬੋਲ ਲੈ ਕੇ। ਸਾਡੇ ਬੰਦਿਆਂ ਦੀ ਕੈਂਪਿੰਗ ਦਸ ਮਿੰਟ ਖੇਲ ਕੇ ਵਾਪਸ ਚੱਲ ਜਾਣਾ, ਹੋਰ ਕੁਛ ਨਹੀਂ। ਗੋਰੇ ਤਾਂ ਇੱਥੇ ਰਾਤ ਨੂੰ ਰਹਿ ਕੇ ਜਾਂਦੇ, ਅਸੀਂ ਐਨ ਤਿਆਰ ਹੋ ਕੇ ਆਣਾ ਹੁੰਦਾ ਪੂਰਾ ਇੱਥੇ। ਬਸ ਫਾਰਮਲ ਡਰੈਸ ਨਹੀਂ ਪਾਈ ਕਿਸੇ ਨੇ, ਸ਼ੁਕਰ ਕਰੋ। ਸਪਾਈਡਰਮੈਨ, ਮੀਕ ਦੇ ਬੈਗ ਤੇ ਸਪਾਈਡਰਮੈਨ ਆ ਚੁੱਕਿਆ ਹੈ। ਮੀਕ ਲਾ ਦੇ ਇਹਨੂੰ, ਤਾਰ ਦੇ। ਬੈਗ ਖਾਲਣਾ ਨਹੀਂ ਤੇਰਾ ਬਾਈ ਨਹੀਂ। ਹੋਰ ਨਾ ਲੱਕੜੀ ਟੁੱਟ ਜਾਵੇ ਥੱਲੇ, ਸਿੱਧਾ ਹੀ ਲੱਤ ਥੱਲੇ। ਮੇਰੀ ਨਾੜ ਨੂੰ ਖਿੱਚੋ ਜੇ ਨਾ ਵਿੱਚ। ਚੱਲ ਕੋਈ ਗੱਲ ਨਹੀਂ, ਮੱਕੜੀ ਮਾਰਤੀ।
ਆਇਆ।
ਬਸ ਕਰ।
ਕਾਫੀ ਜ਼ਿਆਦਾ ਖੁੱਲੀ ਸੀ ਉਹ ਤਾਂ ਤਾਂ ਫਿਰ ਲੋ।
ਪ੍ਰੋਫੈਸ਼ਨਲ ਪਲੇਅਰ ਇਕੱਲੇ ਖੇਲ ਰਹੇ ਨੇ। ਰਾਤ ਰਹਿਣ ਦੀ ਸਲਾਹ ਬਣ ਰਹੀ ਕੈਂਪਿੰਗ ਕਰੀ ਇੱਥੇ ਹੈ।
ਹਾਂਜੀ। ਹੂੰ।
ਆਹ ਬੰਦੇ ਨਾਲ ਕੈਂਪਿੰਗ ਕਰੂੰਗਾ ਮੈਂ।
ਹੂੰ।
ਦੇਖ ਲਓ, ਇਹ ਸ਼ਖਸ ਹੋਊਗਾ, ਚਿਹਰਾ ਸਾਰੇ ਪਹਿਚਾਨ ਲਓ। ਉਹ ਮੈਨੂੰ ਫੋਨ ਆ ਗਿਆ ਵਿੱਚ ਮਾਤਾ ਦਾ, ਮੈਂ ਬਾਅਦ ਚੋਂ ਕਰਦਾ। ਹੈ ਸਾਫ ਪਾਣੀ ਹੈ।
ਇਹ ਤਾਂ ਗੰਦਾ ਜਿਹਾ ਆ ਪਾਣੀ, ਐਵੇਂ ਹੀ ਗੰਦਾ ਆ।
ਤੁਹਾਨੂੰ ਅੰਦਰ ਦਿਖਾਣਾ ਮੈਂ ਵੜ ਕੇ।
ਤੇ ਛਿੱਤਰ ਵੀ ਖਾਣੇ ਆ ਫਿਰ ਵੜ ਕੇ।
ਰੁਕ ਜਾ, ਦੇਖਤੇ ਤੂੰ ਮੜ ਜਾ। ਆ ਬੂਟਾ ਹਿਲਦਾ, ਤੁਹਾਨੂੰ ਦਿਖਾਵਾਂ, ਤੈਰ ਕੇ ਦਿਖਾਵਾਂ ਤੁਹਾਨੂੰ ਉੱਥੇ ਜਾ ਕੇ।
ਨਹੀਂ, ਮੈਂ ਨਹੀਂ ਵੇਖਣਾ ਤੈਰ ਕੇ ਵਿਖਾਵਾਂ, ਮੈਂ ਫੋਨ ਬੰਦ ਕਰ ਦੇਣਾ, ਮੈਂ ਨੀ ਵੇਖਣਾ।
ਹਾਂ।
ਆਹੋ।
ਦੇਖ ਲਓ, ਰੋ- ਰੋਬੀ ਤਾਂ ਕਹਿੰਦਾ ਸੀ ਵੀ ਤੈਰ ਲੈਨੇ ਇੱਥੇ, ਫਲੋਟ ਕਰ ਲੈਨੇ। ਇਹ ਇੰਨਾ ਪਾਣੀ ਤੇਜ਼ ਨਹੀਂ ਆ, ਦੇਖੋ ਮੋੜ ਹੈ ਇੱਥੋਂ।
ਹੋਵੇ ਨਾ ਹੋਵੇ, ਆਪਾਂ ਨਹੀਂ ਵੜਨਾ।
ਹਾਂ।
ਬਸ।
ਜਿਹਦੇ ਵਿੱਚ ਲੱਕੜਾਂ ਦੇਖ ਤੇ ਸਹੀ ਵਿੱਚ ਕੀ ਕੀ ਪਿਆ ਵਾ।
ਹਾਂ, ਨਹੀਂ ਵੜਨਾ।
ਨਾ।
ਸਲੋ ਪਾਣੀ।
ਸਲੋ ਹੋਵੇ, ਤੇਜ਼ ਹੋਵੇ, ਜਦ ਪਾਣੀ ਪਾਣੀ ਆ, ਵੜਨਾ ਹੀ ਨਹੀਂ।
ਨਾ, ਪਾਣੀ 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 'ਚ ਹੀ ਵੜਨਾ ਹੁੰਦਾ, ਔਰ ਤੈਰਨਾ ਕੱਚ ਹੁੰਦਾ ਮਿੱਟੀ ਤੇ।
ਨਾ, ਅਸੀਂ ਤੈਰਨਾ ਹੀ ਨਹੀਂ, ਇਹ ਤੁਰਦੇ।
ਹੂੰ
ਤੂੰ ਐ ਖੜ ਜਾ ਐ ਜੇ ਕਰਕੇ ਮੈਂ ਤੈਨੂੰ ਐ ਕਰ।
ਚੱਲ ਮੈਂ ਕਰਦਾ ਫਿਰ, ਕੋਈ ਨਹੀਂ।
ਅੱਛਾ, ਰਿਕਾਰਡ ਕਰ।
ਗੱਡੀ ਲੈ ਕੇ ਨਹੀਂ ਆਇਆ ਵੈਸੇ ਮੈਂ ਆਪਣੀ ਕਦੇ ਬਲੌਗ 'ਚ। ਆਹ ਗੱਡੀ ਹੈ ਮੇਰੀ Lexus E S ਤਿੰਨ ਸੌ ਪੰਜਾਹ। ਬਾਕੀ ਫਿਰ ਕਦੇ ਕਰਾਵਾਂਗੇ ਦਰਸ਼ਨ ਇਹਦੇ। ਇਹ ਕੀ ਹੈ ਭਾਬੀ ਜੀ?
ਦਿਲਰੁਬਾ।
ਦਿਲਰੂਬਾ।
ਹੂੰ।
ਇੰਡੀਆ ਤੋਂ ਲੈ ਕੇ ਆਏ ਸੀ ਸਪੈਸ਼ਲ?
ਹਾਂਜੀ।
ਦਰਸ਼ਨ ਕਰੋ ਦਿਲਰੂਬਾ ਦੇ, ਇੰਡੀਆ ਤੋਂ ਸਪੈਸ਼ਲ ਲੈ ਕੇ ਆਏ ਨੇ। ਵਜਾਣਾ ਸਿੱਖ ਰਹੇ ਨੇ ਹੌਲੀ ਹੌਲੀ, ਪਰ ਬਹੁਤ ਵਧੀਆ ਚੀਜ਼ ਹੈ ਇਹ। ਜਿਹਨੂੰ ਕਲਾਸੀਕਲ ਮਿਊਜ਼ਿਕ ਦਾ ਪਤਾ ਹੈ, ਉਹਨੂੰ ਨੌਲੇਜ ਹੈਗੀ ਹੈ ਇਸ ਚੀਜ਼ ਦੀ, ਤੇ ਇਦਾਂ ਦੀ ਸ਼ਾਂਤੀ ਜਗ੍ਹਾ ਤੇ ਇਹ ਇਹੋ ਜਿਹੀਆਂ ਚੀਜ਼ਾਂ ਬੰਦਾ ਲੈ ਕੇ ਆਵੇ ਤਾਂ ਵਧੀਆ ਹੀ ਹੈ। ਆਪਾਂ ਵੀ ਦਿਲਰੂਬਾ ਟਰਾਈ ਕਰ ਰਹੇ ਹਾਂ ਪਹਿਲੀ ਵਾਰੀ, ਮੈਂ ਤਾਂ ਕਰ ਰਿਹਾ। ਮੇਰੇ ਕੋਲ ਵੈਸੇ ਹੈਗਾ ਹਾਰਮੋਨੀਅਮ ਵੀ ਹੈਗਾ, ਇਹ ਪਹਿਲੀ ਵਾਰੀ ਕਰ ਰਿਹਾ ਮੈਂ ਟਰਾਈ। ਵਧੀਆ ਚੀਜ਼ ਹੈ।
ਸਤਾਈ ਹਜ਼ਾਰ ਦਾ।
ਇੰਡੀਆ ਸਤਾਈ ਹਜ਼ਾਰ ਦਾ ਸੀ ਇਹ?
ਹਾਂਜੀ।
ਓਕੇ, ਵਧੀਆ ਚੀਜ਼ ਹੈ ਅਲੱਗ ਜੀ, ਪਰ ਇਹ ਜਿਹਨੂੰ ਵਜਾਣੀ ਆਉਂਦੀ ਹੋਵੇ ਕਲਾਸੀਕਲ ਮਿਊਜ਼ਿਕ ਲਈ ਨਾ, ਜਿਹਨੂੰ ਨੌਲੇਜ ਆ ਮਿਊਜ਼ਿਕ ਦੀ ਉਹਦੇ ਲਈ ਆ, ਜਿਹੜੇ ਅੱਜ ਕੱਲ ਹਾਲੇ ਹਾਲੇ ਨਹੀਂ ਹੈਗਾ ਇਹ। ਹੈਂ, ਆਹੋ, ਲੇਖਕ, ਰਾਈਟਰ ਅਮੀਕ।
ਦੇਖ ਆਹੋ, ਅਸੀਂ ਤੇ ਇਹਨਾਂ ਕੋਲ ਟਾਈਮ ਲਿਆ, ਇਹਨਾਂ ਕੋਲ ਕਿਹੜਾ ਟਾਈਮ ਹੁੰਦਾ।
ਅਮੀਕ, ਰਾਈਟ ਕਰ ਰਹੇ ਹੋ, ਕੁਛ ਲਿਖ ਰਹੇ ਹੋ? ਸ਼ਾਂਤੀ ਦੇ ਵਿੱਚ ਬਹਿ ਕੇ ਰਿਵਰ ਦੇ ਕੰਢੇ ਨਾਲ, ਬਸ ਖਾਣ ਦੀ ਕਮੀ ਹੈ ਨਾ ਅਮੀਕ, ਉੱਥੇ ਖਾਣ ਨੂੰ ਹੁੰਦਾ ਨਾ ਕੁਛ। ਬਹੁਤ ਜ਼ਰੂਰੀ ਮੀਟਿੰਗ ਕਾਲ ਚੱਲ ਰਹੀ ਹੈ। ਮੀਟਿੰਗ ਮੀਟਿੰਗ ਕਾਲ ਕੰਮ ਵਾਲਿਆਂ ਦੀ। ਮਾਮਾ ਘੁੰਮਣ ਆਏ ਸੀ ਕੈਂਪਿੰਗ ਸਪੋਟ ਤੇ, ਇੰਨਾ ਵਧੀਆ ਯਾਰ।
ਕੰਮ ਕੰਮ ਵਾਲੇ ਤੋਂ ਮੈਨੂੰ ਲੱਗਦਾ ਇਹਦੀ ਸ਼ਿਫਟ ਸ਼ਿਫਟ ਕੈਂਸਲ ਹੋ ਗਈ। ਕੀ ਹੋਇਆ?
ਸ਼ਿਫਟ ਤਾਂ ਨਹੀਂ ਕੈਂਸਲ ਹੋਈ।
ਕਿਆ ਕੰਮ ਵਾਲੇ ਦਾ ਸੀ?
ਨਹੀਂ ਨਹੀਂ, ਜ਼ੈਨ ਦੀ ਮੰਮੀ ਦਾ।
ਓ ਗੱਡੀ ਸਿੱਖੀ ਜਾ ਰਹੀ ਹੈ ਦੇਖ ਕੇ। ਦੇਖ ਲਓ ਮੈਂ ਕਿੱਦਾਂ ਬੈਕ ਕਰਦਾ। ਆ ਗਈ, ਕਿੱਦਾਂ ਆ ਗਈ ਦੇਖੋ, ਕਰ ਲੂੰਗੇ ਬੈਕ ਹੁਣ ਇਦਾਂ ਦੇਖ ਕੇ ਆ ਗਈ।
ਆਹੋ, ਬਹੁਤ ਡਰ।
ਉਹਨੂੰ ਫੇਰ ਮੀਟਿੰਗ ਕਾਲ ਆ ਗਈ ਕੋਈ। ਉਹ ਬੀਜ਼ੀ ਬੰਦਾ ਇੱਕ ਸਾਡੇ ਸਾਰਿਆਂ ਤੋਂ। ਇਹ ਪਾਇਆ ਗੇਅਰ, ਪਹਿਲਾ ਗੇਅਰ, ਨਵੀਂ ਨਵੀਂ ਗੱਡੀ ਸਿੱਖੀ। ਨਵਾਂ ਨਵਾਂ ਬੰਦਾ ਤਾਂ ਏਦਾਂ ਹੀ ਸਿੱਖਦਾ, ਪਰ ਆਹ ਜਗ੍ਹਾ ਦੇਖੋ ਤੁਸੀਂ ਕਿੰਨੀ ਸੋਹਣੀ ਸਿੱਖਣ ਨੂੰ। ਕੈਂਪਿੰਗ ਦੀ ਜਗ੍ਹਾ ਸੀ ਤੇ ਗੱਡੀ ਸਿੱਖਣ ਆਉਂਦੇ ਆ। ਹੈ ਵੀ ਪ੍ਰਕਾਸ਼, ਸਹੀ ਹੈ ਨਾ? ਲੋਕੀ ਕੈਂਪਿੰਗ ਕਰਨ ਆਉਂਦੇ, ਅਸੀਂ ਗੱਡੀ ਸਿੱਖਣ ਆਈਦਾ ਇੱਥੇ। ਫੁੱਲ ਰਫ਼ਤਾਰ ਨਾਲ ਗੱਡੀ ਚੱਲ ਰਹੀ ਹੈ ਇਸ ਟਾਈਮ। ਉਹ ਨਾਲ ਰਿਸਕ ਹੀ ਹੈ, ਟੁੱਟ ਨਾ ਜਾਵੇ ਅੱਗੇ ਜਾ ਕੇ, ਕੀ ਕਹੀਏ। ਦਿਲ ਤਾਂ ਹੈਗਾ ਜਾਣ ਦਾ, ਪਰ ਟੁੱਟ ਨਾ ਜਾਵੇ ਉੱਥੇ ਕੇ ਜਾ ਕੇ। ਟੁੱਟਦਾ ਤਾਂ ਨਹੀਂ ਨਾ? ਲਿਆ ਜਾਵੇ ਰਿਸਕ ਉੱਥੇ ਜਾਣ ਦਾ।
ਹੂੰ, ਚੱਲ ਜਾ।
ਮੈਂ ਕਹਿੰਦਾ ਨਾ ਹੀ ਜਾਈਏ ਅੱਗੇ ਉਹ ਤਾਂ।
ਆਏ ਵਾਪਸ।
ਇਹ ਆ, ਦਿਲ ਤਾਂ ਹੈ ਜਾਣ ਦਾ, ਪਰ ਕਾਹਨੂੰ ਰਿਸਕ ਲੈਣਾ। ਤਿੱਖੇ ਜੇ ਸੂਏ ਆ, ਹੋਰ ਕਿਤੇ ਦਾ ਫਿਲਮ ਹੁੰਦੀ ਫਾਈਨਲ ਡੈਸਟੀਨੇਸ਼ਨ, ਢਿੱਡ ਚ ਵੜ ਕੇ ਆਰ ਪਾਰ ਨਾ ਹੋ ਜੇ ਸੂਆ ਕੋਈ, ਟੁੱਟ ਨਾ ਜਾਵੇ ਤਾਂ ਤੈਰਨਾ ਵੀ ਨਹੀਂ ਆਉਂਦਾ। ਫਿਰ ਕਦੇ ਟਰਾਈ ਕਰਾਂਗੇ ਮੀਕਾ। ਹੁਣ ਤੂੰ ਮਨਾ ਕਰਤਾ, ਮੈਂ ਤਾਂ ਨਹੀਂ ਗਿਆ ਅੱਜ। ਤੇਰੇ ਕਹਿਣ ਤੇ ਨਹੀਂ ਮੈਂ ਗਿਆ, ਨਹੀਂ ਤਾਂ ਮੇਰਾ ਮੈਂ ਚੱਲਦਾ ਜਾਣਾ ਸੀ। ਮੈਂ ਤਾਂ ਇੱਕ ਲੱਤ ਤੇ ਚੱਲਦਾ ਪਰਲੀ ਸਾਈਡ। ਤੂੰ ਜਾ ਸਕਦੀ? ਹੱਸਦੀ ਕਿਉਂ? ਜੇ ਤੂੰ ਉੱਪਰ ਕਰ ਲਿਆ ਫਿਰ ਮੈਂ ਵੀ ਕਰ ਲੈਣਾ,
ਓਕੇ।
ਪਰ ਧਿਆਨ ਨਾਲ। ਕੋਈ ਇਹ ਬੂ- ਬੂਟਾ ਤਾਂ ਸਹੀ ਆ, ਕੋਈ ਉਹ ਨਹੀਂ ਹੈਗਾ, ਕ- ਕੱਚਾ ਜਿਹਾ ਨਹੀਂ ਹੈਗਾ। ਉੱਥੇ ਤੱਕ ਤਾਂ ਮੈਂ ਜਾਇਆ ਆਇਆ।
ਹੂੰ
ਨਹੀਂ ਹੈਗਾ, ਜਾਇਆ ਜਾਇਆ। ਪਾਣੀ ਵੀ ਨਹੀਂ ਥੱਲੇ ਤਾਂ ਡੂੰਘਾ, ਥੱਲੇ ਤਾਂ ਪਹਿਲੀ ਬਹੁਤ ਬੂਟੇ ਆ, ਪਰ ਟੁੱਟਣਾ ਤਾਂ ਹੈ ਨਹੀਂ ਨਾ। ਇਹ ਹਿਲਦਾ ਪਿਆ, ਭਾਰਾ ਹੀ ਆ ਬੂਟਾ ਕਾਫੀ।
ਹੂੰ ਹੈਗਾ ਤਾਂ ਭਾਰੀ।
ਫੀਲ ਹੁੰਦਾ ਨਾ ਬੰਦਾ ਜਦ ਜਾਂਦਾ ਉੱਪਰ। ਖਤਰੋਂ ਕੇ ਖਿਲਾੜੀ, ਟਾਸਕ ਟੂਸਕ ਮਿਲਿਆ ਹੋਵੇ ਇੱਥੇ ਦਾ ਤਾਂ ਉੱਦਾਂ ਹੀ ਰਹਿ ਜਾਵੇ ਬੰਦਾ।
ਇਹ ਵਾਪਸ ਕਿਵੇਂ ਆਉਂਗਾ?
ਕੋਈ ਨਹੀਂ। ਇਹ ਕਿੱਧਰੋਂ ਚੱਲਿਆ?
ਪਰ ਜਦ ਦੇਖਦਾ ਇਹ ਤਾਂ ਜਮ ਬੈਲੈਂਸ ਕਰਨਾ ਔਖਾ ਹੈ।
ਖਤਰੋਂ ਕੇ ਖਿਲਾੜੀ ਕਹਿੰਦਾ ਮੈਂ ਓਨਲੀ ਐਡੀਸ਼ਨਸ ਲਈ ਤਿਆਰੀ ਕਰ ਰਿਹਾ, ਕਹਿੰਦਾ ਮੈਂ ਖਤਰੋਂ ਕੇ ਖਿਲਾੜੀ 'ਚ ਜਾਣਾ, ਕਹਿੰਦਾ ਮੈਂ ਇੱਕ ਬੂਟਾ ਦਾ ਪਾਰ ਕਰਕੇ ਦੇਖਾ ਕਹਿੰਦਾ, ਪਰ ਰਾਸਤਾ ਗਲਤ ਚੁਣਿਆ ਇਹਨੇ। ਰਾਸਤਾ ਤੇਰੇ ਨੂੰ ਆਹੀ ਸਹੀ ਸੀਗਾ ਮੈਨੂੰ ਲੱਗਦਾ, ਤੂੰ ਰਾਸਤਾ ਗਲਤ ਚੁਣਿਆ।
ਚਲੋ ਚਲੋ,
ਉਹ ਕਿਹੜਾ, ਉਹ ਕਿੱਥੋਂ ਟੱਪੇਗਾ ਉਹ? ਕੋਈ ਏਡਾ ਇੱਥੋਂ ਹੀ ਚੱਲ,
ਇਹ ਤੇ ਤਾਂ ਬੈਲੈਂਸ ਨਹੀਂ ਹੁੰਦਾ ਇਹ ਤਾਂ।
ਨਹੀਂ ਹੋ ਜਾਣਾ ਅੱਗੇ ਜਾ ਕੇ।
ਨਹੀਂ,
ਇੱਕ ਹੋਰ ਬੰਦਾ ਆ ਹੁਣ, ਵੱਡਾ ਭਰਾ ਖਰੂ ਮੇਰਾ, ਉਹ ਲੈ ਬਈ ਇਹਨੇ ਕਰ ਲਿਆ, ਅਸੀਂ ਰਹਿ ਗਏ। ਇਹਨੇ ਤਾਂ ਮਿੰਟ ਲਾਇਆ, ਅਸੀਂ ਅਸੀਂ ਜਾਂਦੇ ਪਤਾ ਨਹੀਂ ਕੀ ਕਰੀ ਜਾਂਦੇ,
ਚਲੋ ਜਾਣਾ,
ਅਸੀਂ ਪਤਾ ਨਹੀਂ ਜਦ ਕੀ ਕਰੀ ਜਾਂਦੇ। ਜਾਣਾ ਹੀ ਆ ਬ్రో, ਹੁਣ ਕਿਉਂ ਨਹੀਂ ਜਾਣਾ?
ਚਲੋ ਚਲੋ।
ਟੁਡੂ। ਨਾ ਨਾ, ਹੁਣ ਜੇ ਤੂੰ ਕਰ ਲਿਆ ਅਸੀਂ ਵੀ ਕਰਾਂਗੇ। ਲੈ ਵੀ ਉਸ ਪਾਰ ਆ ਗਏ ਅਸੀਂ। ਹੁਣ ਇੱਕ ਹੋਰ ਬੰਦਾ ਬਰਗਾ, ਤੂੰ ਹੀ ਰਹਿ ਗਿਆ, ਬਾਕੀਆਂ ਨੇ ਕਰ ਲਿਆ। ਉਹ ਬੱਲੇ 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 ਬੱਲੇ, ਪਹਿਲਾ ਬੰਦਾ ਜਿਹਨੇ ਕੀਤੀ ਪਾਰ। ਹੁਣ ਵਾਪਸ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ। ਗਾਂਹ ਕਰਦੇ ਆ ਥੋੜ੍ਹਾ ਜਿਹਾ, ਦੇਖਦੇ ਆ ਕਿਵੇਂ ਜੰਗਲ ਜਿਹਾ ਆ ਗਿਆ ਹੁਣ ਤਾਂ।
ਯਾ beautiful
ਚਾਕੂ ਹੈਗਾ ਆਪਣੇ ਕੋਲ, ਕੋਈ ਗੱਲ ਨਹੀਂ, ਸੇਫਟੀ ਲਈ।
ਉਹ
ਹਾਂ, ਕੰਡੇ ਵਾਲੇ ਬੂਟੇ ਕਾਫੀ ਇੱਥੇ। ਹਾਲੇ ਪ੍ਰਕਾਸ਼,
ਕੀ ਚਾਕੂ
ਹੋਰ ਲੋੜ ਪਈ ਜਾਂਦੀ ਤੇਰੀ ਜਗ੍ਹਾ ਤੇ ਤਾਂ, ਕੋਈ ਨਹੀਂ ਪਤਾ ਹੁੰਦਾ। ਹਾਂ, ਉਹ ਨਹੀਂ ਸਹੀ ਗੱਲ, ਸੇਫ ਹੈਗਾ ਉਹ ਤਾਂ, ਟੁੱਟਣਾ ਪੱਕਾ।
ਇੱਧਰ ਹੀ ਹੈਗਾ ਇੱਕ ਦਿਨ।
ਇੱਥੋਂ ਨਾਲ ਨਾਲ ਨਾ ਟ੍ਰੇਲ ਹੈਗੀ ਆ ਅੰਦਰੋਂ, ਇੱਥੋਂ ਨਹੀਂ ਆ, ਨਹੀਂ ਪਰਲੀ ਸਾਈਡ ਹੀ। ਜਮਾ ਹੀ ਸ਼ਾਂਤੀ, ਜਮਾ ਹੀ ਐਮਾਜ਼ੋਨ ਦੇ ਜੰਗਲ ਮਿੱਤਰੋ। ਖੁੱਡ ਸੱਪ ਦੀ
ਹੂੰ,
ਦੇਖਿਆ ਤੇ ਕੈਨੇਡਾ ਸੱਪ ਨਹੀਂ ਨਾ ਦੇਖ ਕਦੇ। ਮੈਂ ਇੱਕੋ ਵਾਰੀ ਦੇਖਿਆ ਤੇ ਮੈਨੂੰ ਇੰਨੇ ਸਾਲ ਹੋ ਗਿਆ ਇਹਨੂੰ, ਮੈਂ ਇੱਕੋ ਸੱਪ ਦੇਖਿਆ ਇੱਕ, ਉਹ ਵੀ ਪ੍ਰਿੰਸ ਜਾਰਜ ਦੇਖਿਆ ਮੈਂ ਇੱਕ ਸੱਪ। ਇੱਥੇ ਪਾਣੀ ਤੇਜ਼ ਆ ਥੋੜਾ।
ਚਲੋ ਚਲੋ।
ਉਹ ਬੜੇ ਆਰਾਮ ਨਾਲ ਚੱਲ ਗਿਆ ਉਹ, ਉਹ ਫਸ ਗਿਆ ਕਹਿੰਦੇ ਬੰਦਾ। ਲੈ ਪ੍ਰਕਾਸ਼, ਵਾਰੀ ਆ ਗਈ ਤੇਰੀ, ਤੇਰੀ ਵਾਰੀ।
ਮੇਰੀ ਵਾਰੀ।
ਡੂੰਘੇ ਫਸਣ ਦੇ।
ਵੀਡੀਓ ਬਹੁਤ ਬੇਕਾਰ ਮੈਂ।
ਜ਼ਿਆਦਾ। ਮਾਈ ਟਰਨ ਨਵੇਂ ਡਰਾਈਵਰ ਨਾਲ ਗੱਡੀ ਤੇ ਗੇੜਾ ਮਾਰਨ ਦੀ। ਉਹ ਅੱਛਾ ਬੋਲਦੀ ਵੀ ਇਹ, ਬੱਲੇ ਮੇਰੇ ਵਾਲੀ ਨਹੀਂ ਬੋਲਦੀ।
ਇਹਦਾ ਬੋਲਦਾ ਆ ਤੇ ਕਿੱਦਾਂ ਪਾਰਕ ਲਾਈ
ਗੱਡੀਆਂ ਇੱਥੇ ਜ਼ਿਆਦਾਤਰ ਆਟੋਮੈਟਿਕ ਹੁੰਦੀਆਂ ਨੇ, ਐਵੇਂ ਨਿਊਟਰਲ, ਡਰਾਈਵ, ਰਿਵਰਸ ਸਿੱਧਾ ਹੀ। ਬਾਕੀ ਮੈਂ ਬਾਅਦ ਚ ਹੀ ਬਣਾਉਣਾ ਵੀਡੀਓ। ਸਾਈਟ ਤੋਂ ਬਾਅਦ ਹੁਣ ਅੱਗੇ ਚੱਲੇ ਆ। ਵੈਸੇ ਟਾਈਮ ਤਾਂ ਸਾਢੇ ਕੁ ਸੱਤ ਹੋ ਗਏ ਆ, ਫਿਰ ਜਿਮ ਵੀ ਜਾਣਾ ਜਾ ਕੇ, ਪਰ ਅੱਗੇ ਇੱਕ ਲੇਕ ਹੈ ਦੋ ਕੁ ਮਿੰਟ ਦੇ ਰਾਹ ਤੇ, ਮੈਂ ਕਿਹਾ ਉੱਥੇ ਵੀ ਜਾ ਆਈਏ। ਚਲੋ ਉੱਥੇ ਬਥੇਰਾ ਘੁੰਮ ਲਏ, ਹੁਣ ਕੈਂਪਿੰਗ ਕਰਾਂਗੇ ਉੱਥੇ। ਦੇਖਦੇ ਇੱਕ ਦੋ ਦਿਨ ਤੱਕ ਜੇ ਪਲਾਨ ਬਣਦਾ ਆ। ਚਟਾਈ ਚੱਕ ਕੇ ਆ ਜਾਣਾ ਅਸੀਂ ਘਰੋਂ, ਪਨੀਰ ਲਿਆਣਾ ਮੈਰੀਨੇਟ ਕਰਕੇ ਤੇ ਕੈਂਪਿੰਗ ਕਰਾਂਗੇ ਆ ਕੇ ਉੱਥੇ। ਹੁਣ ਤਾਂ ਫਿਲਹਾਲ ਚੱਲੇ ਆ ਲੇਕ ਤੇ, ਜਾ ਕੇ ਦਿਖਾਉਣਾ ਤੁਹਾਨੂੰ ਲੇਕ ਇਸ ਟਾਈਮ ਕਿਵੇਂ ਦਾ ਵਿਊ ਜਾਂ ਉੱਥੇ ਦੇਖਦੇ ਆ ਜਾ ਕੇ। ਦਰਸ਼ਕ ਵੀ ਦੇਖ ਰਹੇ ਨੇ ਆਸੇ ਪਾਸੇ, ਇੰਨਾ ਫੇਮਸ ਯੂਟਿਊਬਰ ਇੱਥੇ, ਇਹਨਾਂ ਨੂੰ ਪਤਾ ਹੀ ਨਹੀਂ ਕੁਛ। ਅੱਗੇ ਤੁਹਾਨੂੰ ਮੈਂ ਲੇਕ ਦਿਖਾਉਣਾ। ਬੜੀ ਸ਼ਾਂਤ ਜੀ ਲੇਕ ਹੈ ਇਹ। ਇੱਥੇ ਜ਼ਿਆਦਾ ਫਿਸ਼ਿੰਗ ਲਈ ਆਉਂਦੇ ਨੇ ਲੋਕੀ। ਹਾਂ, ਜਿੰਨੇ ਵੀ ਬੈਠੇ ਆਸੇ ਪਾਸੇ ਸਾਰੇ ਹੀ ਫਿਸ਼ਿੰਗ ਕਰਨ ਲੱਗੇ ਹੋਏ। ਉਹ ਪਰੇ ਵੀ ਉਰੇ ਵੀ ਬੜਾ ਪਾਣੀ ਖੜਾ, ਸ਼ਾਂਤ ਜਿਹਾ। ਸਰਦੀਆਂ 'ਚ ਜੰਮੀ ਹੁੰਦੀ, ਇੱਥੇ ਹੀ ਗੱਡੀਆਂ ਲੈ ਕੇ ਲੋਕੀ ਅੱਗੇ ਗਏ ਹੁੰਦੇ ਫਿਸ਼ਿੰਗ ਕਰਨ। ਸ਼ਾਂਤ ਜੀ, ਸੋਹਣੀ ਜੀ। ਕੈਨੇਡਾ 'ਚ ਲੇਕਾਂ ਹੈ ਹੀ ਬਹੁਤ ਹੈ। ਪੂਰਾ ਗਰੁੱਪ ਹੀ ਆ, ਉਹ ਵੱਡੀਆਂ ਵੀ ਆ ਗਈਆਂ ਵਿੱਚ ਥੋੜ੍ਹੀ ਥੋੜ੍ਹੀਆਂ, ਉਹ ਵੱਡੀਆਂ। ਸਾਫ਼ ਪਿਆ ਪਾਣੀ ਪੂਰਾ। ਉੱਪਰ ਉੱਪਰ ਛੋਟੀਆਂ, ਥੱਲੇ ਥੱਲੇ ਵੱਡੀਆਂ ਜਾ ਰਹੀਆਂ ਨੇ। ਸ਼ਾਂਤ ਪਈ ਲੇਕ, ਸ਼ਾਂਤ।
ਮੀਂਹ ਸ਼ੁਰੂ ਹੋ ਗਿਆ, ਦਿਨ ਦੀ ਸਮਾਪਤੀ। ਮੀਂਹ ਤੇਜ਼ ਹੋ ਗਿਆ, ਵੀਡੀਓ ਹੁਣ ਸ਼ੁਰੂ ਕੀਤੀ ਹੋਰ ਤੇਜ਼ ਹੋ ਗਿਆ ਮੀਂਹ। ਘਰੇ ਜਾਣ ਦਾ ਸਮਾਂ ਹੋ ਗਿਆ ਮੈਨੂੰ ਲੱਗਦਾ। ਰਾਤ ਦੇ ਨੌਂ ਵੱਜ ਗਏ ਨੇ, ਦਿਨ ਚੜਿਆ ਪਿਆ ਹਜੇ, ਨੌਂ ਵੱਜ ਗਏ। ਮੀਕ ਅਮੀਕ ਤੇ ਮੈਂ ਖੇਡ ਕੇ ਹਟੇ ਆ। ਬਸ ਇਹਦਾ ਮਤਲਬ ਬਾਏ।
ਆ ਜਾਓ ਇੱਥੇ।